ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਸਾਡੇ ਬੱਚੇ ਕਿਉਂ ਵਿਗੜ ਰਹੇ ਆ, ਕਿ ਸਾਡੇ ਬੱਚੇ ਸਾਡੇ ਕਹਿਣੇ ਤੋਂ ਬਾਹਰ ਕਿਉਂ ਹੋ ਰਹੇ ਆ। ਹੁਣ ਮੈਂ ਇੱਥੇ ਸਾਰਿਆਂ ਦੀ ਗੱਲ ਨਹੀਂ ਕਰਦੀ, ਪਰ ਬਹੁਤਿਆਂ ਦੀ ਜ਼ਰੂਰ ਆ। ਪਰ ਪਿਛਲੇ ਸਮੇਂ ਵਿੱਚ ਬੱਚੇ ਕਿਉਂ ਨਹੀਂ ਸੀ ਵਿਗੜਦੇ? ਉਹ ਬਹੁਤ ਘੱਟ ਕੋਈ ਬੱਚਾ ਹੋਵੇਗਾ ਜਿਹੜਾ ਕਿਤੇ ਮਾਂ-ਬਾਪ ਦੇ ਕਹਿਣੇ ਤੋਂ ਬਾਹਰ ਹੋਵੇਗਾ, ਪਰ ਨਹੀਂ, ਬੱਚੇ ਮਾਂ-ਬਾਪ ਦੇ ਕਹਿਣੇ ਦੇ ਅੰਦਰ ਹੁੰਦੇ ਸੀ, ਬੱਚੇ ਵਿਗੜਦੇ ਨਹੀਂ ਸੀ। ਪਰ ਉਦੋਂ ਕਿਉਂ ਨਹੀਂ ਸੀ ਵਿਗੜਦੇ? ਅੱਜ ਕਿਉਂ ਬੱਚੇ ਇੰਨੇ ਵਿਗੜ ਰਹੇ ਆ? ਅੱਜ ਬੱਚਿਆਂ ਨੂੰ parents ਤੱਕ ਦਾ ਡਰ ਨਹੀਂ ਹੈਗਾ। ਖੁਦ ਬੱਚੇ ਆਪ ਡਰਾਉਂਦੇ ਆ ਤੇ ਮਾਪੇ ਡਰਦੇ ਵੀ ਆ। ਇਹ ਬਹੁਤ ਵੱਡੀ ਸੱਚਾਈ ਆ ਕਿ ਅੱਜ ਦੇ ਮਾਪੇ ਬੱਚਿਆਂ ਤੋਂ ਡਰਦੇ ਆ। ਪਿਛਲੇ ਸਮੇਂ ਵਿੱਚ ਮਾਂ-ਬਾਪ ਦਾ ਇੰਨਾ ਡਰ ਹੁੰਦਾ ਸੀ ਨਾ ਕਿ ਕੋਈ ਪੁੱਤਰ ਵਿਆਹਿਆ ਵੀ ਹੋਣਾ ਨਾ, ਤੇ ਉਹ ਵੀ ਆਪਣੇ ਬਾਪ ਤੋਂ ਇੰਨਾ ਡਰਦਾ ਹੁੰਦਾ ਸੀ ਕਿ ਕਈ ਵਾਰ ਪੁਰਾਣੇ ਸਮੇਂ ਵਿੱਚ ਉਹ ਆਪਣੇ ਵਿਆਹੇ ਵਰੇ ਬੱਚੇ ਨੂੰ ਵੀ ਕੁਟਾਪਾ ਚਾੜ੍ਹ ਦਿੰਦੇ ਸੀ ਕਿ ਹਾਂ, ਤੂੰ ਗਲਤ ਕੀਤਾ ਆ। ਤੇ ਡਰ ਬਹੁਤ ਹੁੰਦਾ ਸੀ, ਬੱਚੇ ਮਾਂ-ਬਾਪ ਦੀ ਘੂਰੀ ਤੋਂ ਡਰਦੇ ਹੁੰਦੇ ਸੀ। ਉਦੋਂ ਬੱਚਿਆਂ 'ਚ ਟੋਕਾ-ਟਾਕੀ ਬਹੁਤ ਹੁੰਦੀ ਸੀ। ਹੁਣ ਮੈਂ ਇੱਥੇ ਇਹ ਨਹੀਂ ਕਹਿੰਦੀ ਕਿ ਬੱਚਿਆਂ ਨੂੰ ਟੋਕਾ-ਟਾਕੀ ਕਰਨੀ ਚਾਹੀਦੀ, ਨਹੀਂ ਕਰਨੀ ਚਾਹੀਦੀ। ਸਮੇਂ-ਸਮੇਂ ਦੀ ਗੱਲ ਆ। ਅੱਜ ਦੇ ਬੱਚਿਆਂ ਨੂੰ ਅਸੀਂ ਟੋਕਾ-ਟਾਕੀ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ, ਇਸ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ। ਪਰ ਉਦੋਂ ਬੱਚਿਆਂ ਨੂੰ ਟੋਕਿਆ ਜਾਂਦਾ ਸੀ, ਗਲਤ ਕੰਮ ਤੋਂ ਵਰਜਿਆ ਜਾਂਦਾ ਸੀ। ਉਦੋਂ ਸਾਂਝੇ ਪਰਿਵਾਰ ਹੁੰਦੇ ਸੀ, ਘਰ ਵਿੱਚ ਚਾਚੇ ਤਾਏ ਹੁੰਦੇ ਸੀ। ਇੱਕ ਮਾਂ ਨਹੀਂ ਸੀ ਹੁੰਦੀ, ਚਾਚੀ ਵੀ ਮਾਂ ਹੁੰਦੀ ਸੀ, ਤਾਈ ਵੀ ਮਾਂ ਹੁੰਦੀ ਸੀ। ਤੇ ਫਿਰ ਘਰ ਵਿੱਚ ਬਜ਼ੁਰਗ ਹੁੰਦੇ ਸੀ, ਦਾਦਾ ਹੁੰਦਾ ਸੀ, ਦਾਦੀ ਹੁੰਦੀ ਸੀ ਤੇ ਸਾਰਿਆਂ ਦੀ ਨਿਗਾਹ ਬੱਚਿਆਂ 'ਤੇ ਰਹਿੰਦੀ ਸੀ। ਉਦੋਂ ਅੱਜ ਦੇ ਸਮੇਂ ਵਾਂਗੂ ਇਹ ਨਹੀਂ ਸੀ ਕਿਹਾ ਜਾਂਦਾ ਕਿ ਸਾਡਾ ਮਾਂ-ਬਾਪ ਸਾਨੂੰ ਕੋਈ ਕੁਝ ਕਵੇ, ਦੂਜਾ ਜਾਣਾ ਕੌਣ ਹੁੰਦਾ ਸਾਨੂੰ ਕੁਝ ਕਹਿਣ ਵਾਲਾ। ਇਹੋ ਜਿਹੀ ਗੱਲ ਕੋਹਾਂ ਦੂਰ ਸੀ। ਜੇ ਚਾਚੇ ਨੇ ਵੇਖਣਾ, ਚਾਚੇ ਨੇ ਨੋਕਾ ਟੋਕੀ ਕਰਨੀ, ਦਾਦੇ ਨੇ ਕਰਨੀ, ਦਾਦੀ ਨੇ ਕਰਨੀ, ਭਾਵ ਬੱਚੇ ਨੂੰ ਚੰਡ ਕੇ ਰੱਖਣਾ। ਜੇ ਆਪਾਂ ਉਸ ਸਮੇਂ ਦੀ ਗੱਲ ਕਰੀਏ ਤੇ ਬੱਚਿਆਂ ਨੂੰ ਚੰਡਿਆ ਜਾਂਦਾ ਸੀ ਕਿ ਬੱਚਾ ਕਿਤੇ ਗਲਤ ਰਸਤੇ 'ਤੇ ਨਾ ਪੈ ਜਾਵੇ। ਤੇ ਜਦੋਂ ਫਿਰ ਸਾਂਝੇ ਪਰਿਵਾਰ ਸੀ ਤੇ ਬੱਚਾ ਵੀ ਗਲਤ ਰਸਤੇ 'ਤੇ ਤੁਰਨ ਤੋਂ ਡਰਦਾ ਹੁੰਦਾ ਸੀ, ਕਿਉਂਕਿ ਮਾਵਾਂ ਨਾਲ ਦੀ ਨਾਲ ਆਪਣੇ ਬੱਚਿਆਂ ਨੂੰ ਸਮਝਾਉਂਦੀਆਂ ਸੀ। ਜੇ ਚਾਚੀ ਵੀ ਮਾਂ ਹੁੰਦੀ ਸੀ, ਤਾਈ ਵੀ ਮਾਂ ਹੁੰਦੀ ਸੀ ਤੇ ਸਾਰਿਆਂ ਦਾ ਬੱਚਿਆਂ ਨਾਲ ਬਹੁਤ ਪਿਆਰ ਹੁੰਦਾ ਸੀ, ਭਾਵ ਸਾਰਿਆਂ ਦੇ ਬੱਚੇ ਸਾਂਝੇ ਹੁੰਦੇ ਸੀ। ਤੇ ਫਿਰ ਜੇ ਕਿਤੇ ਲੱਗਣਾ ਨਾ ਕਿ ਬੱਚਾ ਗਲਤ ਰਸਤੇ 'ਤੇ ਚੱਲਣ ਲੱਗਿਆ ਆ, ਤੇ ਮਾਂ ਨੇ ਬਾਪ ਦੇ ਵਾਸਤੇ ਦੇਣੇ ਕਿ ਆਪਣੇ ਬਾਪ ਵੱਲ ਵੇਖੋ, ਤੁਹਾਡੇ ਲਈ ਮਿੱਟੀ ਨਾਲ ਮਿੱਟੀ ਹੋ ਰਿਹਾ ਵਾ। ਆਪਣੇ ਬਾਪ ਦੇ ਹੱਥਾਂ ਵੱਲ ਵੇਖੋ, ਆਪਣੇ ਬਾਪ ਦੇ ਪੈਰਾਂ ਵੱਲ ਵੇਖੋ, ਉਹਨੂੰ ਇੰਨੇ ਸਾਲ ਹੋ ਗਏ, ਉਹਨੇ ਜੁੱਤੀ ਨਹੀਂ ਲਈ, ਤਾਂ ਕਿ ਤੁਹਾਡੀਆਂ ਰੀਝਾਂ ਪੂਰੀਆਂ ਹੋ ਸਕਣ। ਮਾਂ ਕੁਝ ਇਹੋ ਜਿਹੇ ਸ਼ਬਦ ਬੋਲਦੀ ਹੁੰਦੀ ਸੀ ਜਿਹਦੇ ਨਾਲ ਬੱਚਾ ਜਿਹੜਾ ਉਹ ਗਲਤ ਰਸਤੇ 'ਤੇ ਤੁਰਨ ਤੋਂ ਰੁਕ ਜਾਂਦਾ ਹੁੰਦਾ ਸੀ।
ਮਾਂ ਬੱਚਿਆਂ ਨੂੰ ਸਿੱਖਿਆ ਦਿੰਦੀ ਰਹਿੰਦੀ ਸੀ ਕਿ ਤੁਹਾਡਾ ਬਾਪ ਤੁਹਾਡੇ ਲਈ ਆਹ ਕਰਦਾ, ਤੁਹਾਡਾ ਬਾਪ ਤੁਹਾਡੇ ਲਈ ਆਹ ਕਰਦਾ, ਤੁਹਾਡੇ ਤੇ ਸਾਰਾ ਪਰਿਵਾਰ ਤੁਹਾਡੀਆਂ ਰੀਝਾਂ ਪੂਰੀਆਂ ਕਰਦਾ ਤਾਂ ਕਿ ਤੁਸੀਂ ਜ਼ਿੰਦਗੀ 'ਚ ਕੁਛ ਬਣ ਸਕੋ। ਤੇ ਜੇਕਰ ਅਸੀਂ ਅੱਜ ਦੀ ਗੱਲ ਕਰੀਏ ਤੇ ਅੱਜ ਤੇ ਸਾਡਾ ਆਪਣਾ ਹੀ ਕੀ ਹਾਲ ਆ। ਅੱਜ ਅਸੀਂ ਜੇ ਬੱਚਿਆਂ ਨੂੰ ਨੋਕਾ ਟੋਕੀ ਕਰੀਏ ਕਿ ਤੁਸੀਂ ਇੰਝ ਨਾ ਕਰੋ, ਇੰਝ ਕਰੋ, ਪਰ ਅੱਜ ਦੇ ਬੱਚੇ ਨੋਕਾ ਟੋਕੀ ਨਾਲ ਨਹੀਂ ਸਿੱਖਦੇ। ਅੱਜ ਦੇ ਬੱਚੇ ਉਹ ਸਿੱਖਦੇ ਆ ਜੋ ਘਰ ਵਿੱਚ ਹੋ ਰਿਹਾ ਆ, ਜੋ ਤੁਸੀਂ ਪੇਰੈਂਟਸ ਕਰਕੇ ਵਿਖਾਉਂਦੇ ਜੇ, ਬੱਚੇ ਉਹਦੇ ਤੋਂ ਸਿੱਖਦੇ ਆ, ਬੱਚੇ ਪ੍ਰੈਕਟੀਕਲ ਤੋਂ ਸਿੱਖਦੇ ਆ। ਹੁਣ ਮਾਂ ਬਾਪ ਆਪ, ਤੁਸੀਂ ਮੇਰੀ ਗੱਲ ਦਾ ਬੁਰਾ ਨਾ ਮਨਾਇਓ, ਮੈਂ ਐਗਜ਼ੈਂਪਲ ਦੇ ਤੌਰ 'ਤੇ ਗੱਲ ਕਰ ਰਹੀ ਹਾਂ। ਹੁਣ ਮਾਂ ਬਾਪ ਵੱਡਿਆਂ ਦਾ ਸਤਿਕਾਰ ਨਹੀਂ ਕਰਦੇ, ਝੂਠ ਵੀ ਬੋਲਦੇ ਆ, ਤੇ ਬੱਚਿਆਂ ਨੂੰ ਅਸੀਂ ਇਹ ਗੱਲ ਕਹੀ ਜਾਵਾਂਗੇ ਕਿ ਬੱਚਿਓ, ਝੂਠ ਨਹੀਂ ਬੋਲੀਦਾ, ਵੱਡਿਆਂ ਦਾ ਸਤਿਕਾਰ ਕਰੋ, ਭਾਵ ਕਿ ਪੇਰੈਂਟਸ ਕਹਿੰਦੇ ਸਾਡਾ ਸਤਿਕਾਰ ਕਰੋ, ਤੇ ਫਿਰ ਬੱਚੇ ਵੀ ਤੇ ਬੈਠੇ ਇਹ ਗੱਲ ਸੋਚਦੇ ਆ ਕਿ ਤੁਸੀਂ ਤੇ ਵੱਡਿਆਂ ਦਾ ਸਤਿਕਾਰ ਕਰ ਨਹੀਂ ਰਹੇ, ਤੁਸੀਂ ਤੇ ਸਾਡੇ ਕੋਲ ਝੂਠ ਬੋਲਦੇ ਜੇ, ਸਾਨੂੰ ਕਹਿ ਦਿੰਦੇ ਹੋ ਕਿ ਆਹ ਗੱਲ ਨਹੀਂ ਦੱਸਣੀ, ਇੰਝ ਨਹੀਂ ਕਰਨਾ, ਤੇ ਉਹ ਝੂਠ ਨਹੀਂ ਆ। ਫਿਰ ਤੁਸੀਂ ਜੋ ਬੱਚਿਆਂ ਨੂੰ ਬੋਲ ਕੇ ਦੱਸਦੇ ਹੋ ਨਾ, ਬੱਚੇ ਉਸ ਗੱਲ ਨੂੰ ਨਹੀਂ ਸਮਝਦੇ, ਜੋ ਤੁਸੀਂ ਕਰਦੇ ਹੋ ਨਾ, ਬੱਚੇ ਉਸ ਗੱਲ ਨੂੰ ਸਮਝਦੇ ਆ। ਇਸ ਕਰਕੇ ਅੱਜ ਦੇ ਬੱਚਿਆਂ ਨੂੰ ਸਿਖਾਉਣ ਵਾਸਤੇ ਨਾ ਪਹਿਲਾਂ ਪੇਰੈਂਟਸ ਨੂੰ ਬੱਚਿਆਂ ਦੇ ਸਾਹਮਣੇ ਉਹ ਕੁਝ ਕਰਨਾ ਪਏਗਾ ਜੋ ਅਸੀਂ ਬੱਚਿਆਂ ਤੋਂ ਐਕਸੈਪਟ ਕਰਨਾ ਚਾਹੁੰਦੇ ਹਾਂ, ਜੋ ਅਸੀਂ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਹਾਂ। ਅੱਜ ਦੇ ਬੱਚੇ ਪੇਰੈਂਟਸ ਤੋਂ ਸਿੱਖਦੇ ਆ, ਅੱਜ ਦੇ ਬੱਚੇ ਘਰ ਦੇ ਮਾਹੌਲ ਤੋਂ ਸਿੱਖਦੇ ਆ। ਤੁਸੀਂ ਬੱਚਿਆਂ ਨਾਲ ਟੋਕਾ ਟਾਕੀ ਨਾ ਕਰੋ ਅੱਜ ਦੇ ਸਮੇਂ ਵਿੱਚ। ਜੋ ਤੁਸੀਂ ਬੱਚਿਆਂ ਕੋਲ ਕਰਵਾਉਣਾ ਚਾਹੁੰਦੇ ਹੋ ਨਾ, ਪਹਿਲਾਂ ਬੱਚਿਆਂ ਨੂੰ ਉਹ ਕੁਛ ਕਰਕੇ ਦਿਖਾਓ। ਜੇ ਤੁਸੀਂ ਚਾਹੁੰਦੇ ਹੋ ਸਾਡੇ ਬੱਚੇ ਸਾਡਾ ਸਤਿਕਾਰ ਕਰਨ, ਬੁਢਾਪੇ ਵਿੱਚ ਸਾਡੀ ਇੱਜ਼ਤ ਮਾਣ ਕਰਨ, ਤੇ ਫਿਰ ਤੁਹਾਡੇ ਘਰ ਵਿੱਚ ਜੋ ਬਜ਼ੁਰਗ ਆ ਨਾ, ਰੱਜ ਕੇ ਉਹਨਾਂ ਦੀ ਸੇਵਾ ਕਰੋ। ਤਾਂ ਹੀ ਬੱਚੇ ਸਿੱਖਣਗੇ ਕਿ ਸਾਡੇ ਮਾਂ ਬਾਪ ਨੇ ਐਵੇਂ ਕੀਤਾ ਸੀ ਤੇ ਅਸੀਂ ਵੀ ਕਰਨਾ ਆ। ਜੇ ਅੱਜ ਦੇ ਬੱਚਿਆਂ ਕੋਲੋਂ ਅਸੀਂ ਕੁਛ ਚਾਹੁੰਦੇ ਹਾਂ ਤਾਂ ਫਿਰ ਸਾਨੂੰ ਬੱਚਿਆਂ ਨੂੰ ਟੋਕਾ ਟਾਕੀ, ਕੁੱਟ ਮਾਰ ਕਰਕੇ ਸਿਖਾਉਣ ਦੀ ਲੋੜ ਨਹੀਂ ਹੈ। ਤੇ ਅੱਜ ਦੇ ਬੱਚੇ ਇਹ ਸਾਰਾ ਕੁਛ ਬਰਦਾਸ਼ਤ ਨਹੀਂ ਕਰਦੇ। ਅੱਜ ਦੇ ਬੱਚਿਆਂ ਨੂੰ ਅਸੀਂ ਝਿੜਕ ਨਹੀਂ ਸਕਦੇ। ਇਸ ਗੱਲ ਤੋਂ ਤੁਸੀਂ ਸਾਰੇ ਜਾਣੇ ਵਾਕਿਫ ਹੋ। ਅੱਜ ਦੇ ਬੱਚਿਆਂ ਨੂੰ ਸਿਖਾਉਣ ਲਈ ਸਾਨੂੰ ਹੀ ਉਹ ਮਾਹੌਲ ਪੈਦਾ ਕਰਨਾ ਪੈਣਾ, ਸਾਨੂੰ ਹੀ ਉਹ ਸਾਰਾ ਕੁਛ ਬੱਚਿਆਂ ਨੂੰ ਕਰਕੇ ਵਿਖਾਉਣਾ ਪੈਣਾ ਕਿ ਸਾਡੇ ਬੱਚੇ ਜਿਹੜੇ ਆ ਉਹ ਕਿਵੇਂ ਸਿੱਖਣਗੇ। ਹੁਣ ਤੁਸੀਂ ਸਮਝਦੇ ਹੋ ਕਿ ਜਦੋਂ ਅਸੀਂ ਛੋਟੇ ਛੋਟੇ ਸਕੂਲ ਜਾਂਦੇ ਸੀ ਨਾ, ਤਾਂ ਅਸੀਂ ਕਾਇਦਿਆਂ ਤੋਂ ਪੜ੍ਹਦੇ ਸੀ, ਪਰ ਅੱਜ ਦੇ ਬੱਚੇ ਜਿਹੜੇ ਆ ਉਹ ਕਿਵੇਂ ਪੜ੍ਹ ਰਹੇ ਸਕੂਲਾਂ 'ਚ ਜਾ ਕੇ? ਵੱਡੀਆਂ ਵੱਡੀਆਂ LCDਆਂ ਲੱਗ ਗਈਆਂ, ਬੱਚਿਆਂ ਨੂੰ ਉਹ ਸਟੋਰੀ ਦਿਖਾਈ ਜਾਂਦੀ ਹੈ ਤੇ ਫਿਰ ਬੱਚਿਆਂ ਦੇ ਦਿਮਾਗ 'ਚ ਉਹ ਸਟੋਰੀ ਪੈਂਦੀ ਹੈ। ਤੇ ਅਸੀਂ ਤਾਂ ਕਿਤਾਬਾਂ ਤੋਂ ਹੀ ਪੜ੍ਹ ਪੜ੍ਹ ਕੇ ਸਾਰਾ ਕੁਝ ਸਿੱਖ ਲਿਆ। ਤੇ ਬੱਚਿਆਂ ਨੂੰ ਅੱਜ ਕੱਲ੍ਹ, ਛੋਟੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਤੁਸੀਂ ਸੋਚੋ, ਪੜ੍ਹਾਈ, ਐਜੂਕੇਸ਼ਨ ਵੀ ਚੇਂਜ ਹੋ ਗਈ ਆ। ਤੇ ਫਿਰ ਅਸੀਂ ਵੀ ਆਪਣੇ ਘਰਾਂ ਦੇ ਮਾਹੌਲਾਂ ਨੂੰ ਬਦਲੀਏ, ਅਸੀਂ ਵੀ ਆਪਣੇ ਬੱਚਿਆਂ ਨੂੰ ਚੰਗੇ ਬਣਾਉਣ ਵਾਸਤੇ ਪਹਿਲਾਂ ਆਪ ਚੰਗੇ ਬਣੀਏ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਗੱਲਾਂ ਜ਼ਰੂਰ ਪਸੰਦ ਆਉਣਗੀਆਂ। ਤੇ ਆਓ ਰਲ ਮਿਲ ਕੇ ਅਸੀਂ ਆਪਣੇ ਬੱਚਿਆਂ ਨੂੰ ਸਹੀ ਰਸਤੇ 'ਤੇ ਚੱਲਣਾ ਸਿਖਾਈਏ ਤੇ ਆਪ ਵੀ ਸਹੀ ਰਸਤੇ 'ਤੇ ਚੱਲੀਏ। ਖੁਸ਼ ਰਹੋ, ਤੰਦਰੁਸਤ।